ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੋਗੇ ਤੋਂ ਡਾਕਟਰ Amrik Singh Kanda। ਤੁਸੀਂ ਮੇਰੇ ਪ੍ਰੋਗਰਾਮ ਅਕਸਰ ਹੀ ਰੇਡੀਓ ਤੋਂ ਸੁਣਦੇ ਰਹਿੰਦੇ ਹੋ ਅਤੇ ਮੇਰੇ ਬਹੁਤ ਸਾਰੇ ਸਿਹਤ ਸੰਬੰਧੀ ਆਰਟੀਕਲਸ ਅਤੇ ਮੇਰਾ ਕਾਲਮ ਕੰਡੇ ਦਾ ਕੰਡਾ ਅਖਬਾਰਾਂ ਵਿੱਚ ਅਤੇ ਮੈਗਜ਼ੀਨਾਂ ਵਿੱਚ ਪੜ੍ਹਦੇ ਰਹਿੰਦੇ ਹੋ। ਮੈਂ ਤੁਹਾਡੇ ਲਈ ਸਿਹਤ ਸੰਬੰਧੀ ਕੁਛ ਨਾ ਕੁਛ ਨਵਾਂ ਲੈ ਕੇ ਹਾਜ਼ਰ ਹੁੰਦਾ ਵਾਂ। ਆਪਾਂ ਆਮ ਹੀ ਗੱਲ ਕਰਦੇ ਹਾਂ ਵੀ ਬੇਹੀ ਚੀਜ਼ ਨਹੀਂ ਖਾਣੀ ਚਾਹੀਦੀ, ਉਹ ਆਪਣੇ ਲਈ ਬਹੁਤ ਹਾਨੀਕਾਰਕ ਹੈ, ਸਿਹਤ ਲਈ ਬਹੁਤ ਹਾਨੀਕਾਰਕ ਹੈ। ਸੋ ਦੋਸਤੋ, ਮੈਂ ਚੌਲਾਂ ਦੀ ਗੱਲ ਕਰਦਾ। ਜਿਹੜੇ ਬੇਹੇ ਚੌਲ ਨੇ ਉਹ ਆਪਣੇ ਲਈ ਉਹਦੇ ਕਹਿ ਸਕਦੇ ਹਾਂ ਵੀ ਉਹਦੇ ਪੰਜ ਇਹੋ ਜਿਹੇ ਫਾਇਦੇ ਨੇ ਜਿਹੜੇ ਤੁਹਾਨੂੰ ਦੱਸਣ ਜਾ ਰਹੇ ਹਾਂ। ਸੋ ਇਹ ਨੋਟ ਕਰੋ, ਜਿਹੜੇ ਬੇਹੇ ਚੌਲ ਨੇ ਉਹਨਾਂ ਦੀ ਤਸੀਰ ਠੰਡੀ ਹੁੰਦੀ ਹੈ ਅਤੇ ਇਹ ਹਰ ਰੋਜ਼ ਜੇ ਬੇਹੇ ਚੌਲ ਖਾਧੇ ਜਾਣ, ਖਾਸ ਕਰ ਗਰਮੀ 'ਚ, ਤੁਹਾਡਾ ਜਿਹੜਾ ਬਾਡੀ ਟੈਂਪਰੇਚਰ ਹੈ ਉਹ ਕੰਟਰੋਲ 'ਚ ਰਹੂਗਾ। ਸੋ ਚੌਲਾਂ 'ਚ ਨਾ ਭਰਪੂਰ ਮਾਤਰਾ 'ਚ ਫਾਈਬਰ ਹੁੰਦਾ, ਜਿਹੜੀ ਕਬਜ਼ ਦੀ ਸਮੱਸਿਆ ਆਉਂਦੀ ਹੈ ਉਹਨਾਂ ਨੂੰ ਬਹੁਤ ਇਹ ਫਾਇਦੇਮੰਦ ਨੇ। ਬੇਹੇ ਚੌਲ ਤੁਹਾਨੂੰ ਦਿਨ ਭਰ ਤਰੋ ਤਾਜ਼ਾ ਰੱਖਣਗੇ, ਸੋ ਤੁਹਾਨੂੰ ਐਨਰਜੀ ਮਿਲੂਗੀ ਇਸ ਤੋਂ, ਸਾਰਾ ਦਿਨ ਤੁਸੀਂ ਥੱਕੋਗੇ ਨਹੀਂ। ਅਲਸਰ ਦੀ ਸਮੱਸਿਆ ਬਹੁਤ ਹੈ ਅਤੇ ਜੇ ਤੁਸੀਂ ਹਫ਼ਤੇ 'ਚ 3 ਦਿਨ ਲਗਾਤਾਰ 3 ਵਾਰੀ ਚੌਲ ਖਾਓ, ਬੇਹੇ ਚੌਲ, ਅਤੇ ਇਹ ਜਲਦੀ ਹੀ ਤੁਹਾਡੇ ਜਿਹੜੇ ਅੰਦਰ ਜ਼ਖਮ ਨੇ ਉਹਨਾਂ ਨੂੰ ਹੀਲ ਕਰਦਾ। ਸੋ ਜਿਨ੍ਹਾਂ ਨੂੰ ਚਾਹ ਕੌਫੀ ਦੀ ਜ਼ਿਆਦਾ ਲਤ ਹੈ ਉਹ ਸਵੇਰੇ ਉੱਠ ਕੇ ਚੌਲ ਖਾਣ, ਉਹਨਾਂ ਦੀ ਇਹ ਜਿਹੜੀ ਆਦਤ ਹੈ, ਗੰਦੀ ਆਦਤ ਹੈ, ਜਿਹਨੂੰ ਬਹੁਤ ਜ਼ਿਆਦਾ ਪੀਂਦੇ ਨੇ, 5-5 6-6 ਵਾਰੀ ਸਵੇਰੇ ਸਵੇਰੇ ਚਾਹ ਪੀ ਲੈਂਦੇ ਨੇ, ਕੌਫੀ ਪੀ ਲੈਂਦੇ ਨੇ, ਉਹ ਦਿਨਾਂ 'ਚ ਹੀ ਕੰਟਰੋਲ ਹੋ ਜਾਂਦੀ ਹੈ। ਸੋ ਇਹ ਜਿਹੜੀ ਮੈਂ ਗੱਲਾਂ ਦੱਸ ਰਿਹਾ ਉਹ ਐਵੇਂ ਹਵਾ 'ਚ ਨਹੀਂ ਹੈਗੀਆਂ, ਇਹਦੇ ਬਾਰੇ ਇੱਕ ਸਟੱਡੀ ਹੈ। ਔਰ ਜਿਹੜੇ ਬੇਹੇ ਚੌਲ ਹੁੰਦੇ ਨੇ ਉਹ 'ਚ ਮਾਈਕਰੋ ਨਿਊਟਰੀਐਂਟਸ ਹੁੰਦੇ ਨੇ ਅਤੇ ਬਹੁਤ ਸਾਰੇ ਜ਼ਰੂਰੀ ਮਿਨਰਲਸ ਹੁੰਦੇ ਨੇ ਇਹਦੇ 'ਚ, ਜਿਹੜੇ ਆਪਾਂ ਨੂੰ ਇਹ ਸਿਰਫ ਬਾਸੀ ਚੌਲਾਂ 'ਚੋਂ ਹੀ ਮਿਲਣਗੇ। ਬੇਹੇ ਚੌਲਾਂ ਨੂੰ ਤੁਸੀਂ ਇੱਕ ਜੀਰਾ ਅਤੇ ਉਹਦਾ ਟਮਾਟਰ ਦਾ ਹਲਕਾ ਜਿਹਾ ਤੜਕਾ ਲਾ ਕੇ ਇੱਕ ਤਰ੍ਹਾਂ ਦਾ ਗਰਮ ਕਰਨ ਦੇ ਬਹਾਨੇ, ਅਤੇ ਇੱਕ ਚਮਚਾ ਤੁਸੀਂ ਉਹ ਓਲੀਵ ਆਇਲ ਪਾ ਲਓ ਅਤੇ ਉਸ ਨੂੰ ਤੁਸੀਂ ਬੇਹੇ ਚੌਲਾਂ ਨੂੰ ਤੜਕਾ ਲਾ ਕੇ ਅਲੱਗ ਅਲੱਗ ਤਰੀਕੇ ਨਾਲ ਖਾ ਸਕਦੇ ਹੋ। ਸਵੇਰੇ ਟਮਾਟਰ ਵਾਲੇ, ਦੁਪਹਿਰੇ ਪਿਆਜ਼ ਵਾਲੇ, ਸ਼ਾਮ ਨੂੰ ਹੋਰ ਜੋ ਤੁਹਾਨੂੰ ਠੀਕ ਲੱਗਦਾ। ਸੋ ਇਹ ਇੱਕ ਸਿੰਪਲ ਜਿਹੀ ਗੱਲ ਹੈ। ਔਰ ਚੌਲ ਆਪਾਂ ਸਿੱਟ ਦਿੰਦੇ ਹਾਂ। ਹਾਂ, ਇੱਕ ਹੋਰ ਮੈਂ ਬੇਨਤੀ ਕਰਨੀ ਸੀਗੀ, ਜਿੰਨਾ ਵੀ ਫਰਿੱਜ ਦੇ ਵਿੱਚ ਸਮਾਨ ਆਪਾਂ ਰੱਖਦੇ ਹਾਂ, ਜ਼ਰੂਰੀ ਗੱਲ ਹੈ। ਜੇ ਪਹਿਲੀ ਤਾਂ ਗੱਲ ਤੁਸੀਂ ਆਟਾ ਗੁੰਨਦੇ ਆ, ਉਹ 'ਚ ਫਾਲਤੂ ਆਟਾ ਬਚ ਗਿਆ ਅਤੇ ਉਹ ਲੇਡੀਜ਼ ਜਿਹੜੀਆਂ ਹੈਗੀਆਂ ਉਹ ਰੱਖ ਦਿੰਦੀਆਂ ਨੇ ਉਵੇਂ ਹੀ। ਉਹਨੂੰ ਢੱਕ ਕੇ ਰੱਖਣਾ ਹਮੇਸ਼ਾ ਹੀ। ਜਿਹੜੀ ਚੀਜ਼ ਫਰਿੱਜ 'ਚ ਢਕੀ ਨਹੀਂ ਹੋਊਗੀ, ਉਹ ਆਪਣੇ ਖਾਣ ਯੋਗ ਨਹੀਂ ਹੈ। ਕੋਈ ਵੀ ਚੀਜ਼ ਆਪਾਂ ਰੱਖਣੀ ਹੈ, ਜਿਹੜੀਆਂ ਸਬਜ਼ੀਆਂ, ਦੁੱਧ ਹੈ, ਤੁਸੀਂ ਜਿਵੇਂ ਚਾਵਲ ਹੈ, ਕੋਈ ਵੀ ਚੀਜ਼ ਤੁਸੀਂ ਉਹਦੇ ਫਰਿੱਜ 'ਚ ਰੱਖੋ, ਉਹਨੂੰ ਢੱਕ ਕੇ ਬੰਦ ਕਰਕੇ ਰੱਖੋ, ਏਅਰ ਟਾਈਟ ਹੋਵੇ ਔਰ ਢੱਕਣ ਉਹਦਾ ਬੰਦ ਹੋਵੇ। ਸੋ ਬਾਕੀ ਮੈਂ ਇੱਕ ਤੁਹਾਡੇ ਲਈ ਪੇਜ ਬਣਾਇਆ ਹੈ ਫੇਸਬੁੱਕ 'ਤੇ, ਡਾਕਟਰ ਅਮਰੀਕ ਸਿੰਘ ਕੰਡੇ ਨਾਂ ਹੇਠ, ਤੁਸੀਂ ਉੱਥੇ ਜਾ ਕੇ ਵੀ ਨੁਸਖੇ ਲਾ ਸਕਦੇ ਹੋ। ਸੋ ਭਲਾ ਕਰਿਆ ਕਰੋ, ਤੰਦਰੁਸਤ ਰਹੋ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਮੇਰੇ ਨਾਲ ਕੋਈ ਗੱਲਬਾਤ ਕਰਨੀ ਹੋਵੇ, ਸਿਹਤ ਸੰਬੰਧੀ ਕਿਸੇ ਨੇ ਕੋਈ ਗੱਲ ਪੁੱਛਣੀ ਹੋਵੇ, ਕੋਈ ਬਿਮਾਰੀ ਦੀ ਦਵਾਈ ਲੈਣੀ ਹੋਵੇ, ਤਾਂ ਮੇਰੇ ਨਾਲ ਤੁਸੀਂ ਮੋਬਾਈਲ 'ਤੇ ਗੱਲ ਕਰ ਸਕਦੇ ਹੋ। ਮੋਬਾਈਲ ਨੰਬਰ ਹੈ 9855735666, ਈਮੇਲ ਹੈ askandamoga@gmail.com। ਖੁਸ਼ ਰਹੋ, ਤੰਦਰੁਸਤ ਰਹੋ।